ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਝਬਕਰਾ। ਪਿੰਡ ਝਬਕਰਾ ਵਿੱਚ ਜਿਹੜਾ ਇੱਕ ਟੂਰਨਾਮੈਂਟ ਕਰਵਾਇਆ ਜਾ ਰਿਹਾ ਜੋ ਕਿ ਕ੍ਰਿਕਟ ਦਾ ਹੈ। ਇਹ ਸਭ ਕੁਝ ਜਿਹੜਾ ਹੈ ਪਿੰਡ ਦੇ ਸਰਪੰਚ ਜੀ ਵੱਲੋਂ ਕਰਵਾਇਆ ਜਾ ਰਿਹਾ ਹੈ ਤੇ ਇਹ ਇੱਕ ਇੱਕ ਪਲੇਅਰ ਦਾ, ਸਿੰਗਲ ਸਿੰਗਲ ਪਲੇਅਰ ਦਾ ਜਿਹੜਾ ਹੈ ਮੈਚ ਹੋ ਰਿਹਾ। ਤਕਰੀਬਨ ਚਾਲੀ ਜਿਹੜੇ ਆ ਖਿਡਾਰੀ ਇੱਥੇ ਪੁੱਜੇ ਨੇ ਔਰ ਇੱਕ ਇੱਕ ਓਵਰ ਦਾ ਮੈਚ ਹੈ ਤੇ ਇਹ ਸਾਰਾ ਜਿਹੜਾ ਮੈਚ ਹੈ, ਜਿਹੜਾ ਕ੍ਰਿਕਟ ਟੂਰਨਾਮੈਂਟ ਹੈ, ਨਸ਼ੇ ਤੋਂ ਦੂਰ ਰੱਖਣ ਲਈ ਕਰਾਇਆ ਗਿਆ ਹੈ। ਤੇ ਅ- ਆਪਾਂ ਗੱਲਬਾਤ ਕਰਾਂਗੇ ਇਹਨਾਂ ਨਾਲ ਕਿ ਕੀ ਕਹਿਣਾ ਚਾਹੁੰਦੇ ਨੇ। ਇਹ ਮੋਹਤਬਾਰ ਹੈਗੇ ਜਿਹੜੇ ਕ੍ਰਿਕਟ ਟੂਰਨਾਮੈਂਟ ਕਰਾ ਰਹੇ। ਜੀ ਸਰ, ਨਮਸਕਾਰ ਜੀ।
ਹਾਂਜੀ, ਬਹੁਤ ਵਧੀਆ ਉਪਰਾਲਾ ਕੀਤਾ ਜੀ ਪੂਰੀ ਪੰਚਾਇਤ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਨੌਜਵਾਨ ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿਹੜਾ ਕ੍ਰਿਕਟ ਦਾ ਸਿੰਗਲ ਵਿਕਟ ਦਾ ਟੂਰਨਾਮੈਂਟ ਕਰਾਇਆ ਗਿਆ ਜੀ। ਔਰ ਪੂਰੀ ਪੰਚਾਇਤ ਦਾ ਬਹੁਤ ਵੱਡਾ ਸਹਿਯੋਗ ਹੈ ਜੀ ਅਤੇ ਐਨ ਆਰ ਆਈ ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ। ਔਰ ਪੂਰੀ ਪੰਚਾਇਤ ਵੱਲੋਂ ਐਲਾਨ ਹੈ ਜੀ ਵੀ ਹਰ ਸਾਲ ਇਸੇ ਗਰਾਊਂਡ ਦੇ ਵਿੱਚ ਕ੍ਰਿਕਟ ਦਾ ਕੁਸ਼ਤੀ ਦੰਗਲ ਵੀ ਕਰਾਏ ਜਾਣਗੇ, ਕ੍ਰਿਕਟ ਦੇ ਟੂਰਨਾਮੈਂਟ ਵੀ ਕਰਾਏ ਜਾਣਗੇ ਔਰ ਵਾਲੀਬਾਲ ਦੇ ਟੂਰਨਾਮੈਂਟ ਵੀ ਹਰ ਸਾਲ ਕਰਾਏ ਜਾਣਗੇ। ਔਰ ਬਹੁਤ ਹੀ ਜਲਦੀ ਪੂਰੀ ਪੰਚਾਇਤ ਵੱਲੋਂ ਇਸੇ ਗਰਾਊਂਡ ਦੇ ਵਿੱਚ ਇੱਕ ਵੱਡਾ ਸਟੇਡੀਅਮ ਤਿਆਰ ਕੀਤਾ ਜਾਵੇਗਾ ਜੀ ਅਤੇ ਪੂਰੀ ਪੰਚਾਇਤ ਦੇ ਸਹਿਯੋਗ ਨਾਲ ਇਹ ਕ੍ਰਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ ਜੀ। ਬਹੁਤ ਬਹੁਤ ਧੰਨਵਾਦ ਹੈ ਪੂਰੀ ਪੰਚਾਇਤ ਦਾ ਜੀ।
ਅ, ਸਰ, ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕਿ ਇਹ ਜਿਹੜਾ ਟੂਰਨਾਮੈਂਟ ਹੈਗਾ ਇੱਕ ਦਿਨ ਸਿੰਗਲ ਦਿਨ ਚੱਲੇਗਾ ਜੀ?
ਹਾਂ, ਇੱਕੋ ਦਿਨ ਚੱਲੇਗਾ ਜੀ, ਸਿੰਗਲ ਵਿਕਟ ਟੂਰਨਾਮੈਂਟ ਹੈ, ਇਕੱਲੇ ਨੂੰ ਇਕੱਲਾ ਖਿਡਾਰੀ ਖੇਡੇਗਾ। ਔਰ ਪਹਿਲਾ ਪ੍ਰਾਈਜ਼ ਇਕਵੰਜਾ ਸੌ, ਦੂਜਾ ਇਕੱਤੀ ਸੌ ਅਤੇ ਤੀਜਾ ਪ੍ਰਾਈਜ਼ ਗਿਆਰਾਂ ਸੌ ਅਤੇ ਚੌਥਾ ਪ੍ਰਾਈਜ਼ ਜਿਹੜਾ ਪੰਜ ਸੌ ਰੁਪਏ ਦਿੱਤਾ ਜਾਏਗਾ ਜੀ।
ਇਹ ਜਿਹੜੇ ਪਲੇਅਰ ਪੁੱਜੇ ਨੇਗੇ, ਜਿਹੜੇ ਆ ਖੇਡਣ ਆ ਰਹੇ ਨੇ, ਕਿੱਥੋਂ ਕਿੱਥੋਂ ਆ ਰਹੇ ਆ?
ਇਹ ਪਲੇਅਰ ਕਈ ਲੋਕਲ ਵੀ ਆ ਰਹੇ ਆ ਅਤੇ ਕਈ ਦੂਰੋਂ ਵੀ ਆ ਰਹੇ ਆ ਅਤੇ ਲਗਭਗ ਵੀ ਸਾਰੇ ਆਪਣੇ ਮਾਝੇ ਦੇ ਪਲੇਅਰ ਆ ਗਏ ਆ ਜੀ ਇੱਥੇ।
ਅ, ਸਰਪੰਚ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ?
ਸਰਪੰਚ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਵਧੀਆ ਉਪਰਾਲਾ ਕੀਤਾ ਸਰਪੰਚ ਸਾਹਿਬ ਨੇ, ਪੂਰੀ ਪੰਚਾਇਤ ਦਾ ਧੰਨਵਾਦ ਹੈ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਜੀ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਜੀ।
ਅ, ਸਰ, ਕੀ ਕਹਿਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਇਹ ਇਹੀ ਅਪੀਲ ਆ ਵੀ ਬਸ ਹੁੰਮ ਹੁਮਾ ਕੇ ਪਹੁੰਚੋ ਜੀ ਅਤੇ ਖਿਡਾਰੀਆਂ ਨੂੰ ਵੀ ਅਪੀਲ ਹੈ ਨਸ਼ਿਆਂ ਤੋਂ ਦੂਰ ਰਹੋ ਔਰ ਖੇਡਾਂ ਨਾਲ ਜੁੜੋ। ਜੇ ਆਪਾਂ ਪੰਜਾਬ ਨੂੰ ਬਚਾਉਣਾ ਤਾਂ ਇੱਦਾਂ ਦੇ ਖੇਡ ਮੇਲੇ ਹੋਣੇ ਜਿਹੜੇ ਬੜੇ ਜ਼ਰੂਰੀ ਆ। ਔਰ ਧੰਨਵਾਦ ਹੈ ਜੀ ਪੂਰੀ ਪੰਚਾਇਤ ਦਾ।
ਅ, ਬਹੁਤ ਵਧੀਆ ਉਹਨਾਂ ਨੇ ਕਿਹਾ ਕਿ ਨਸ਼ਿਆਂ ਤੋਂ ਦੂਰ ਰਹਿਣ ਲਈ ਜਿਹੜਾ ਇਹ ਮੈਚ ਕਰਵਾਇਆ ਜਾ ਰਿਹਾ, ਇੱਦਾਂ ਹੀ ਬਾਕੀ ਮੈਚ ਵੀ ਚੱਲਣਗੇ। ਸਾਡੇ ਨਾਲ ਸਰਪੰਚ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਉਹ ਇਸ ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੁੰਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਜਿਹੜਾ ਅੱਜ ਸਿੰਗਲ ਵਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ ਕ੍ਰਿਕਟ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਜੀ ਬਹੁਤ ਵਧੀਆ ਉਪਰਾਲਾ, ਆਪਣੇ ਐਨ ਆਰ ਆਈ ਵੀਰ ਜਿਹੜੇ ਭਰਾ ਨੇ ਆਪਣੇ ਔਰ ਪਿੰਡ ਦੀ ਸਾਡੀ ਯੂਥ ਹੈ, ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਸੀ ਕਿ ਆਪਾਂ ਟੂਰਨਾਮੈਂਟ ਕਰਾ ਰਹੇ ਹਾਂ ਅਤੇ ਆਪਾਂ ਇਹਨਾਂ ਦਾ ਪੂਰਾ ਸਹਿਯੋਗ ਜਿਹੜਾ ਮਨ ਨਾਲ ਕਰ ਰਹੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਕ੍ਰਿਕਟ ਦਾ ਵੱਡਾ ਟੂਰਨਾਮੈਂਟ ਜਿਹੜਾ ਪੰਚਾਇਤੀ ਤੌਰ 'ਤੇ ਕਰਾਇਆ ਜਾਏਗਾ, ਪੰਚਾਇਤ ਦੀ ਜ਼ਿੰਮੇਵਾਰੀ ਜਿਹੜੀ ਹੈ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ। ਔਰ ਕੁਸ਼ਤੀ ਦੰਗਲ ਤਾਂ ਅੱਗੇ ਵਿੱਚ ਹੁੰਦਾ ਰਿਹਾ, ਲੇਕਿਨ ਇਸ ਵਾਰੀ ਜਿਹੜੀ ਪੰਚਾਇਤ ਜਿਹੜੀ ਪੂਰਾ ਸਾਥ ਦੇਵੇਗੀ। ਵਾਲੀਬਾਲ ਦਾ ਟੂਰਨਾਮੈਂਟ ਵੀ ਇੱਥੇ ਜਿਹੜਾ ਕਰਾਇਆ ਜਾਏਗਾ ਔਰ ਪੂਰੇ ਆਪਣੀ ਪੰਚਾਇਤ ਦੇ ਸਹਿਯੋਗ ਨਾਲ ਇੱਥੇ ਗਰਾਊਂਡ ਦੇ ਵਿੱਚ ਆਸ ਕਰਦੇ ਹਾਂ ਕਿ ਆਪਾਂ ਸਟੇਡੀਅਮ ਦਾ ਜਿਹੜਾ ਪ੍ਰਬੰਧ ਕਰੀਏ।
ਕਿਤੇ ਨਾ ਕਿਤੇ ਬੱਚਿਆਂ ਨੂੰ ਖੇਡ ਵੱਲ ਤੋਰਨ ਲਈ ਜਿਹੜਾ ਹੈ ਇਹੋ ਜਿਹੇ ਟੂਰਨਾਮੈਂਟ ਹੁੰਦੇ ਰਹਿਣੇ ਚਾਹੀਦੇ ਨੇ, ਤੇ ਕੀ ਆਸ ਕਰਦੇ ਹੋ?
ਜ਼ਰੂਰ ਨਹੀਂ, ਜ਼ਰੂਰ ਆਪਣੇ ਨਸ਼ਿਆਂ ਤੋਂ ਦੂਰ ਰੱਖਣ ਲਈ ਨੌਜਵਾਨਾਂ ਨੂੰ ਇਹੀ ਇੱਕ ਉਪਰਾਲਾ ਹੈ ਕਿ ਆਪਾਂ ਸਪੋਰਟਸ ਨਾਲ ਜੋੜੀਏ। ਸਪੋਰਟਸ ਨਾਲ ਤਾਂ ਹੀ ਜੁੜਨਗੇ ਕਿ ਜੇ ਆਪਾਂ ਇੱਦਾਂ ਦੇ ਟੂਰਨਾਮੈਂਟ, ਇੱਦਾਂ ਦੇ ਖੇਡ ਮੇਲੇ ਕਰਾਵਾਂਗੇ ਤਾਂ।
ਅ, ਸਰ, ਕਿਸ ਤਰ੍ਹਾਂ ਦਾ ਲੱਗ ਰਿਹਾ? ਬਹੁਤ ਜ਼ਿਆਦਾ ਸਾਰੇ ਜਿਹੜੇ ਲੋਕ ਹੈ ਇੱਥੇ ਮੌਜੂਦ ਨੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਜੀ, ਜਦੋਂ ਆਪਣੇ ਛੋਟੇ ਭਰਾ ਖੇਡਦੇ ਨੇ, ਆਪਣੀ ਯੂਥ ਖੇਡਦੀ ਹੈ ਜਾਂ ਆਪਣਾ ਖੇਡ ਮੇਲੇ ਹੁੰਦੇ ਆ ਤਾਂ ਬਹੁਤ ਵਧੀਆ ਲੱਗਦਾ ਜੀ। ਪਿੰਡ ਦਾ ਨਾਂ ਰੋਸ਼ਨ ਹੁੰਦਾ, ਠੀਕ ਹੈ ਜੀ, ਇਲਾਕੇ ਦੇ ਵਿੱਚ ਨਾਂ ਜਾਂਦਾ ਕਿ ਵਧੀਆ ਉਪਰਾਲੇ ਹੋ ਰਹੇ ਨੇ ਅਤੇ ਯੂਥ ਵੀ ਜਿਹੜੀ ਹੈ ਆਪਣੇ ਪਿੰਡ ਦੀ ਜਿਹੜੀ ਹੈ ਬਹੁਤ ਵਧੀਆ ਜੀ। ਅਕਸਰ ਇਹ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਦੀ ਰਹਿੰਦੀ ਹੈ, ਆਉਂਦੇ ਨੇ ਕਾਫੀ ਮੁੰਡੇ ਆਪਣੇ ਪਿੰਡ ਦੇ ਜਿਹੜੇ ਆ ਇੰਟਰਸਟਿੰਗ ਹੈਗੇ ਨੇ ਅਤੇ ਸਾਡਾ ਵੀ ਜਿਹੜਾ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਲਈ ਕੁਛ ਨਾ ਕੁਛ ਉਪਰਾਲੇ ਕੀਤੇ ਜਾਣ।
ਸਰ, ਗੱਲ ਕਰੀਏ ਤਾਂ ਝਬਕਰਾ ਪਿੰਡ ਕੁਝ ਹੀ ਮਹੀਨਿਆਂ ਵਿੱਚ ਨਾਂ ਬਹੁਤ ਹੋ ਗਿਆ ਪਿੰਡ ਦਾ, ਕਿਉਂਕਿ ਇੱਥੋਂ ਹੀ ਕਰਾਟੇ ਚੈਂਪੀਅਨਸ਼ਿਪ ਜਿਹੜਾ ਹੈ ਗੋਲਡ ਮੈਡਲ ਜਿੱਤਿਆ ਬੱਚੇ ਨੇ। ਉਸ ਤੋਂ ਬਾਅਦ ਕ੍ਰਿਕਟ ਟੂਰਨਾਮੈਂਟ ਹੋ ਰਿਹਾ, ਹੋਰ ਵੀ ਆਉਣ ਵਾਲੇ ਦਿਨਾਂ 'ਚ ਕਾਫੀ ਜਿਹੜੇ ਆ ਤੁਸੀਂ ਕਹਿ ਰਹੇ ਕਿ ਟੂਰਨਾਮੈਂਟ ਕਰਵਾਏ ਜਾਂਦੇ। ਕਿਸ ਤਰ੍ਹਾਂ ਦੇਖਦੇ ਹੋ ਇਸ ਪਿੰਡ ਅ, ਝਬਕਰੇ ਪਿੰਡ ਦੀ ਕਾਮਯਾਬੀ ਤੇ?
ਦੇਖੋ ਜੀ, ਹੁਨਰ ਤਾਂ ਬਹੁਤ ਹੈ ਜੀ, ਪਹਿਲੇ ਵੀ ਹੁਨਰ ਹੈਗਾ ਸੀ, ਐਸੀ ਨਹੀਂ ਗੱਲ ਕਿ ਝਬਕਰੇ ਦੇ ਵਿੱਚ ਹਰ ਤਰ੍ਹਾਂ ਦਾ ਹੁਨਰ ਹੈਗਾ, ਵਾਲੀਬਾਲ ਦਾ ਵੀ ਹੈ, ਕ੍ਰਿਕਟ ਦਾ ਵੀ ਹੈ, ਕੁਸ਼ਤੀਆਂ ਦਾ ਵੀ ਹੈ ਅਤੇ ਇਹਦੇ ਵਾਸਤੇ ਸਾਨੂੰ ਉਪਰਾਲੇ ਕਰਨੇ ਪੈਣੇ ਆ ਅਤੇ ਉਹਦੇ ਕਰਕੇ ਆਪਾਂ ਯੂਥ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ, ਸਾਥ ਦਿਆਂਗੇ ਇਹਨਾਂ ਦਾ। ਪੰਚਾਇਤ ਜਿਹੜੀ ਇਹਨਾਂ ਨਾਲ ਖੜ੍ਹੀ ਹੈ ਹਰਦਮ ਮੋਢੇ ਨਾਲ ਮੋਢਾ ਲਾ ਕੇ, ਕੋਈ ਵੀ ਚੀਜ਼ ਕਿਸੇ ਵੀ ਤਰ੍ਹਾਂ ਦੀ ਇਹਨਾਂ ਦੀ ਕੋਈ ਵੀ ਰਿਕੁਆਇਰਮੈਂਟ ਜਿਹੜੀ ਹੈ ਪੂਰੀ ਕੀਤੀ ਜਾਏਗੀ ਅਤੇ ਕੋਸ਼ਿਸ਼ ਆਸ ਕਰਦੇ ਆ ਕਿ ਆਪਾਂ ਖਰੇ ਉਤਰੀਏ ਇਹਨਾਂ ਦਾ ਸਾਥ ਦੇਣ ਦੇ ਵਿੱਚ, ਪਰਮਾਤਮਾ ਮਿਹਰ ਕਰੇ।
ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।